ਸਭ ਤੋਂ ਪਹਿਲਾਂ ਜਿਦੇ ਵੀ মিডিਆ ਮੰਚ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ ਪ੍ਰਤੀਨਿਧਤਾ ਕਰਦੇ ਹੋ چاہے ਸੋਸ਼ਲ ਮੀਡੀਆ ਚਾਹੇ ਪ੍ਰਿੰਟ ਮੀਡੀਆ ਚਾਹੇ ਇਲੈਕਟ੍ਰੋਨਿਕ ਮੀਡੀਆ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਅੱਜ ਇੱਕ ਖਾਸ ਪ੍ਰੈਸ ਕਾਨਫਰੰਸ ਦੇ ਵਿੱਚ ਕੁਝ ਆਉਣ ਵਾਲੇ ਦਿਨਾਂ ਦੀ ਜਿਹੜੀ ਗਵਰਨਮੈਂਟ ਦੀ ਪਲੈਨਿੰਗ ਹੈ ਹੜ੍ਹਾਂ ਨਾਲ ਲੇਟਰ ਉਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਣੀ ਆ ਬਹੁਤ ਸਾਰੇ ਇਲਾਕਿਆਂ ਚ ਹੜ੍ਹਾਂ ਦਾ ਪਾਣੀ ਹੁਣ ਉਤਰ ਚੁੱਕਿਆ ਹੈ ਪਰ ਬਹੁਤ ਸਾਰੀ ਮਿੱਟੀ ਸਿਲਟ ਕਹਿੰਦੇ ਨੇ ਜਿਹਨੂੰ ਤੇ ਗੰਦਗੀ ਜਿਹੜੀ ਹੈ ਉਹ ਕਸਬਿਆਂ ਤੇ ਪਿੰਡਾਂ ਤੇ ਬਾੜਾਂ ਦੇ ਵਿੱਚ ਜਿਹੜੀ ਹੈ ਉਹ ਫੈਲੀ ਹੋਈ ਹੈ ਜੰ ਜੀਵਨ ਨੂੰ ਲੀਤੇ ਲਿਆਉਣ ਵਾਸਤੇ ਅਸੀਂ ਪੱਟੇ ਪੱਤਰ ਤੇ ਸਫਾਈ ਮੈਂ ਸ਼ੁਰੂ ਕਰ ਰਹੇ ਹਾਂ ਜਿਹਦੇ ਚ ਹੜਾਣਾ ਪ੍ਰਭਾਵਤ ਲਗਭਗ 2300 ਪਿੰਡ ਤੇ ਬਾੜ ਇਸ ਭਾਈ ਮਹਮਦੇਦੀਨ ਪਹਿਲਾਂ ਲੈ ਜਾਣਗੇ ਹਰੇਕ ਪਿੰਡ ਦੇ ਵਿੱਚ ਜੀਸੀਬੀ ਟਰੈਕਟਰ ਟਰਾਲੀ ਤੇ ਲੇਬਰ ਦਾ ਪ੍ਰਬੰਧ ਸਰਕਾਰ ਵੱਲੋਂ ਕੀਤਾ ਜਾਊਗਾ। ਹਰੇਕ ਪਿੰਡ ਚੋਂ ਮਿੱਟੀ ਮਲਵਾ ਜਾਂ ਜੋ ਵੀ ਹੜਾ ਨਾਲ ਬਹਿ ਕੇ ਆਇਆ ਕੋਈ ਲੱਕੜ ਦੇ ਵੀ ਰਖਤ ਵੀ ਆਏ ਨੇ ਸਭ ਕੁਝ। ਤੋਂ ਉਦੋਂ ਉਹਨਾਂ ਨੂੰ ਸਾਫ਼ ਕੀਤਾ ਜਾਊਗਾ। ਬਹੁਤ ਸਾਰੇ ਜਾਨਵਰ ਵੀ ਮਿਲਣਗੇ। ਉਹਨਾਂ ਟੀਮਾਂ ਐਪੀਮਾਂ ਜਿਹੜੀਆਂ ਨੇ ਸਾਡੀਆਂ ਉਹ ਜਾਨਵਰਾਂ ਨੂੰ ਹਟਾ ਕੇ ਡਿਸਪੋਜ਼ ਕਰਨ ਦੀ ਵਿਵਸਥਾ ਕਰਨਗੇ ਸਾਫ ਸਪਾਈ ਤੋਂ ਬਾਅਦ ਹਰੇਕ ਪਿੰਡ 'ਚ ਫੋਗਿੰਗ ਕਰਵਾਈ ਜਾਊਗੀ ਕਈ ਪਿੰਡਾਂ 'ਚ ਸ਼ੁਰੂ ਹੋ ਚੁੱਕੀ ਹੈ ਫੋਗਿੰਗ ਮਸ਼ੀਨਾਂ ਤੁਸੀਂ ਦੇਖਿਆ ਹੋਣਾ ਕਿਤੇ ਕਿ ਉਹ ਜਿਹੜੀਆਂ ਫੋਗਿੰਗ ਮਸ਼ੀਨਾਂ ਨੇ ਜਿਹੜੀਆਂ ਉਹ ਕੰਮ ਕਰ ਰਹੀਆਂ ਤਾਂ ਕਿ ਕੋਈ ਬਿਮਾਰੀ ਨਾ ਫੈਲੇ ਇਸ ਮੈਂ ਵਾਸਤੇ ਗਵਰਨਮੈਂਟ ਨੇ 100 ਕਰੋੜ ਰੁਪਏ ਰੱਖਿਆ ਧਿਰੇ ਚ ਇੱਕ ਇੱਕ ਲੱਖ ਰੁਪਿਆ ਪਿੰਡਾਂ ਨੂੰ ਪਹਿਲਾਂ ਟੋਕਨ ਦੇ ਤੌਰ ਤੇ ਦਿੱਤਾ ਜਾਊਗਾ ਉਸ ਤੋਂ ਬਾਅਦ ਜਿਵੇਂ ਜਿਵੇਂ ਉਸ ਪਿੰਡ ਦੀ ਰਿਕੁਆਇਰ ਰਿਕੁਆਇਰਮੈਂਟ ਰਹੂਗੀ ਲੋੜ ਰਹੂਗੀ ਉਦੋਂ ਉਦੋਂ ਉਹਨਾਂ ਨੂੰ ਪੈਸੇ ਦਿੰਦੇ ਆ ਸਾਰਾ ਖਰਚਾ ਜਿਹੜਾ ਹੈ ਸਾਲ ਸਫਾਈ ਦਾ ਪੰਜਾਬ ਸਰਕਾਰ ਵੱਲੋਂ ਕੀਤਾ ਜਾਓ 24 ਸਤੰਬਰ ਤੱਕ ਲਾ ਲਓ 25 ਤੱਕ ਲਾ ਲਓ 24 25 ਸਤੰਬਰ ਤੱਕ ਇਹ ਜਿਹੜੀ ਮਿੱਟੀ ਐ ਤੇ ਮਲਵਾ ਸਾਫ ਕਰਨ ਦੀ ਜਿਹੜਾ ਕੰਮ ਐ ਉਹ ਨਵੇੜ ਲੈ ਆਓ 10 ਦਿਨ ਲਾ ਲਓ ਇਸ ਬਸ ਅੱਜ ਕੋਈ ਸਾਡੇ ਕੋਲ ਜਿਆਦਾ ਟਾਈਮ ਹੈ ਨਹੀਂ ਹੁਣ ਅਗਲੀਆਂ ਫਸਲਾਂ ਪੀਜਣ ਦੀ ਤਿਆਰੀ ਕਰਨੀ 15 ਅਕਤੂਬਰ ਤੱਕ ਪਿੰਡਾਂ ਦੀਆਂ ਸਾਰੀਆਂ ਸਾਂਝੀਆਂ ਥਾਵਾਂ ਜਿੱਥੇ ਕਿਤੇ ਧਰਨਸ਼ਲਾਂ ਨੂੰ ਨੁਕਸਾਨ ਪਹੁੰਚ ਗਿਆ ਕਿਤੇ ਪੰਚਾਇਤ ਘਰਾਂ ਨੂੰ ਨੁਕਸਾਨ ਪਹੁੰਚ ਗਿਆ ਸਕੂਲਾਂ ਨੂੰ ਨੁਕਸਾਨ ਪਹੁੰਚ ਗਿਆ 15 ਅਕਤੂਬਰ ਤੱਕ ਉਹ ਸਾਰੇ ਬੈਕ ਟੂ ਨੋਰਮਲ ਲੈ ਆਵਾਂਗੇ 65 ਦੀ ਸਫਾਈ ਜਿਹੜੀ ਹੈ ਉਹ 22 ਅਕਤੂਬਰ ਤੱਕ ਕੰਮ ਖਤਮ ਕਰ ਲਿਆ ਜਾਊਗਾ ਸਰਕਾਰ ਵੱਲੋਂ ਐਨ ਜੀਓਜ਼ ਜਾਂ ਜਿਹੜੇ ਯੂਥ ਕਲੱਬ ਨੇ ਤੇ ਹੋਰ ਸੰਸਥਾਵਾਂ ਜੇ ਉਹ ਹੈਲਪ ਕਰਨਾ ਚਾਹੁੰਦੇ ਨੇ ਸਵਾਗਤ ਕੀਤਾ ਜਾਊਗਾ ਇੱਕ ਝੁੱਟੋ ਕੇ ਅਸੀਂ ਕੁਦਰਤੀ ਆਫਤ ਦੇ ਖਿਲਾਫ ਲੜਿਆ ਤੇ ਇੱਕ ਝੁੱਟੀ ਰਹਿਣਾ ਤੇ ਮੁੜ ਕੇ ਪੰਜਾਬ ਨੂੰ ਪਹਿਰਾ ਸਰਖਾੜਾ ਕਰਨਾ ਨਾਲੇ ਵੀ ਇੱਕ ਬਿਮਾਰੀ ਨਾ ਫੈਲੇ ਇਸ ਕੰਮ ਲਈ ਅਸੀਂ ਫਿਰ ਸਿਹਤ ਸੰਬੰਧੀ ਕੋਈ ਸਮੱਸਿਆ ਨਾ ਆਵੇ ਤੁਰੰਤ ਲੋਹ ਨੂੰ ਸੇਤ ਸੇਵਾਵਾਂ ਮਿਲ ਸਕਣ ਸਰਕਾਰ ਵੱਲੋਂ ਸਾਰੇ ਪ੍ਰਭਾਵਿਤ 2300 ਪਿੰਡ ਜਿਹੜੇ ਨੇ ਉੱਚ ਮੈਡੀਕਲ ਕੈਂਪ ਲਾਏ ਜਾਣਗੇ 596 ਪਿੰਡਾਂ ਚ ਆਮ ਆਦਮੀ ਕਲੀਨਿਕ ਪਹਿਲੇ ਹੀ ਬਣੇ ਹੋਏ ਨੇ ਉਥੇ ਮੈਡੀਕਲ ਕੈਂਪ ਦਵਾਈਆਂ ਤੇ ਹੋਰ ਸਿਹਤ ਸਵਾਮਾ ਮੌਜੂਦ ਰਹਿਣਗੇ ਆ ਪਾਕੀ 1707 ਪਿੰਡਾਂ ਚ ਸਕੂਲ ਤਰਨਸ਼ਾਲਾ ਅੰਗਣਵਾੜੀ ਪੰਚਾਇਤ ਭਵਨਾਂ ਵਰਗੇ ਸਾਂਝੇ ਥਾਵਾਂ ਤੇ ਜਿੱਥੇ ਪਿੰਡਾਰੇ ਕਹਿਣਗੇ ਤੇ ਉਥੇ ਮੈਡੀਕਲ ਸਟਾਫ ਡਾਕਟਰ ਸਿਹਤ ਸੂਤਤਾ ਵਾਸਤੇ ਹਰ ਵਕਤ ਹਾਜ਼ਰ ਰਹਿਣਗੇ 550 ਐਂਬੂਲੈਂਸਾਂ ਸਰਕਾਰ ਜਿਹੜੀ ਆ ਉਹ ਪ੍ਰੋਵਾਈਡ ਕਰਵਾਉਗੀ ਤਾਂ ਕਿ ਜੇ ਕੋਈ ਐਮਰਜੈਂਸੀ ਹੈਲਥ ਸੇਵਾ ਲੈਣੀ ਭਵੇ ਤਾਂ ਐਂਬੂਲੈਂਸ ਜਿਹੜੀ ਹੋ ਇੱਥੇ ਜਾਂ ਨਾਲ ਦੇ ਪਿੰਡ ਚ ਮੌਜੂਦ ਹੋਵੇ ਆਪਸ ਦੇ ਵਿੱਚ ਗਰੁੱਪ ਬਣਾ ਲਏ ਜਾਂ ਤੇ ਜਾਣਗੇ ਤੋਂ ਦੂਸਰੇ ਪਿੰਡੋਂ ਵੀ ਭਾਵੇਂ 550 ਐਂਬੂਲੈਂਸ ਜਿਹੜੀਆਂ ਨੇ ਉਹ ਖੜੀਆਂ ਰਹਿਣਗੀਆਂ ਹਰ ਵਕਤ ਤਾਂ ਕਿ ਉਹ ਐਮਰਜੈਂਸੀ ਸੇਵਾ ਜੇ ਹਾਂਜੀ 550 ਹੁਣ ਤੱਕ ਪ੍ਰਾਪਤ ਪੋਟਾਂ ਮੁਤਾਬਕ 713 ਪਿੰਡਾਂ 'ਚ ਕਰੀਬ 2.5 ਲੱਖ ਦੇ ਆਸ-ਪਾਸ ਪਸ਼ੂ ਘੜਾਂ ਤੋਂ ਪ੍ਰਭਾਵਿਤ ਨੇ ਉਹਨਾਂ ਨੂੰ ਬਿਮਾਰੀਆਂ ਤੋਂ بچਾਉਣ ਵਾਸਤੇ ਮਹਿੰਮ ਸ਼ੁਰੂ ਕੀਤੀ ਜਾ ਰਹੀ ਹੈ ਤਾਂ ਕਿ ਜਿਹੜੇ ਉਹਨਾਂ ਪਸ਼ੂਧਨ ਦੇ ਮਾਲਕ ਨੇ ਉਨ੍ਹਾਂ ਦੀ ਹੈਲਪ ਕੀਤੀ ਜਾ ਸਕੇ ਸਰਕਾਰ ਨੇ ਹਰੇਕ ਪਿੰਡ 'ਚ ਵੈਟਰਨਰੀ ਡਾਕਟਰਾਂ ਦੀ ਟੀਮ ਤਾਇਨਾਤ ਕਰਦੀ ਸਾਰੇ ਪਿੰਡਾਂ 'ਚ ਪਸ਼ੂਆਂ ਦੀ ਸਾਫ ਸਫਾਈ ਤੇ ਡਿਸ ਇਨਫੈਕਸ਼ਨ ਲਈ ਮੁਹਿੰਮ ਚ ਚਲਾਈ ਜਾ ਰਹੀ ਹੈ ਪਸ਼ੂਆਂ ਦੀ ਜਗ੍ਹਾ ਤੋਂ ਜਿੱਥੇ ਉਹ ਨੇ ਮਲਬਾ ਖਰਾਬ ਚਾਰੇ ਨੂੰ ਹਟਾ ਦਿਆਂਗੇ ਔਰ ਕਿਸਾਨਾਂ ਨੂੰ ਪੋਟਾਸ਼ੀਅਮ ਪਰਮੈਗਨੇਟ ਦਿੱਤਾ ਜਾਵੇਗਾ ਤਾਂ ਕਿ ਪਸ਼ੂਆਂ ਦੇ ਚਾਰੇ ਤੇ ਪਾਣੀ ਨੂੰ ਸਾਫ਼ ਕੀਤਾ ਜਾ ਸਕੇ 30 ਸਤੰਬਰ ਦੀ ਲਾਸਟ ਡੇਟ ਹੈ ਇਹ ਸਭ ਕੁਝ ਸਫਾਈ ਦੇ ਪਸ਼ੂਆਂ ਨਾਲ ਸੰਬੰਧਿਤ ਇਸ ਮੌਕੇ ਤੇ ਕਿਸਾਨਾਂ ਦੀ ਮਜ਼ਦੂਰਾਂ ਦੀ ਲੋਕਾਂ ਦੀ ਜਿੰਨੀ ਮਦਦ ਕੀਤੀ ਜਾਵੇ ਥੋੜੀ ਹੈ ਕਿ ਚੋਨਾ 15 ਦਿਨ ਪਹਿਲਾਂ ਅਲਾਉ ਕਰ ਦਿੱਤਾ ਗਿਆ ਸੀ ਪਰ ਆਮ ਤੌਰ ਤੇ 15-16 ਜੂਨ ਤੋਂ ਬਾਅਦ ਤੇਰੀ ਬਿਜਾਈ ਹੁੰਦੀ ਸੀ ਅਸੀਂ 1 ਸਤੰਬਰ ਕਰਤਾ ਸੀ ਤਾਂ ਫਿਰ 15 ਦਿਨ ਪਹਿਲਾਂ ਇਹੀ ਆਉਣਾ ਸ਼ੁਰੂ ਹੋ ਗਿਆ ਅੰਮ੍ਰਿਤਸਰ ਇਲਾਕੇ ਚ ਆਉਣਾ ਸ਼ੁਰੂ ਹੋ ਗਿਆ ਮੈਂ ਜਿਹੜੇ ਜਿਹੜੇ ਇਲਾਕਿਆਂ ਚ ਜਿਹੜੇ ਪਹਿਲੇ ਜ਼ੋਨ ਚ ਜ਼ਿਲ੍ਹੇ ਤਿੰਨ ਜ਼ੋਨਾਂ ਚ ਪੰਜਾਬ ਨੂੰ ਵੰਡਿਆ ਸੀ ਜਿਹੜੇ ਪਹਿਲੇ ਜ਼ੋਨਾਂ ਚ ਜ਼ਿਲ੍ਹੇ ਸੀ ਮਾ ਉਹਦੇ ਡੀਸੀ ਨਾਲ ਗੱਲ ਕੀਤੀ ਹੈ ਤੇ ਮੰਡੀਆਂ ਬਿਲਕੁਲ ਠੀਕ ਨੇ ਤੇ ਝੋਨਾ ਜਿਹੜਾ ਉਹ ਅੰਸਾਰ ਵਿਖੇ ਜੇ ਖੱਜਲ ਖਵਾਰੀ ਨਾਲ ਕੋਈ ਹੋਵੇ ਤੇ ਲੇਬਰ ਦਾ ਟਰਾਂਸਪੋਰਟੇਸ਼ਨ ਦਾ ਸਾਰਾ ਪ੍ਰਬੰਧ ਹੋ ਚੁੱਕਿਆ। ਸੋ 16 ਸਤੰਬਰ ਤੋਂ ਸਰਕਾਰੀ ਖਰੀਦ ਸ਼ੁਰੂ ਹੋ ਜੂਗੀ। ਤੇ ਇਸ ਵਕਤ ਹਜੇ ਤੱਕ ਤਾਂ ਪ੍ਰਾਈਵੇਟ ਜਿਹੜੇ ਨੇ ਉਹ 3000 ਤੱਕ 3000 ਰੁਪਏ ਪਰ ਕੰਟਲ ਤੱਕ ਚੋਣਾਂ ਖਰੀਦ ਰਹੇ ਨੇ। ਜਿਹੜੇ ਕਿ ਕਿਸਾਨਾਂ ਲਈ ਖਾਸ ਤੌਰ ਤੇ ਗੁੱਡ ਸਾਈਨ ਨੇ। ਤੇ ਜਿਹੜੀਆਂ ਮੰਡੀਆਂ ਕੋਈ ਹਾਰਡ ਦੀ ਮਾਰ ਹੇਠ ਆ ਗਈਆਂ। ਜਾ ਕੋਈ ਪਾਣੀ ਜਾਂ ਕੋਈ ਉਹਨਾਂ ਦੇ ਸ਼ੈੱਡ ਜਿਹੜੇ ਨੇ ਉਹ ਲੀਕ ਹੋ ਗਏ ਜਾਂ ਟੁੱਟ ਗਏ ਉਹ ਵੀ ਅਸੀਂ ਰਿਪੇਅਰ ਕਰਕੇ 19 ਸਤੰਬਰ ਤੱਕ ਅਸੀਂ ਸਾਰੀਆਂ ਮੰਡੀਆਂ ਬਿਲਕੁਲ ਨਾਰਮਲ ਖਰੀਦ ਵਾਂਗੂੰ ਜਿਹੜੀਆਂ ਉਹ ਤਿਆਰ ਕਰ ਦਿੱਤੀਆਂ ਜਾਣਗੀਆਂ 19 ਸਤੰਬਰ ਮੈਨੂੰ ਯਕੀਨ ਹੈ ਕਿ ਅਸੀਂ ਇਸ ਸੰਕਟ ਚੋਂ ਬੜੀ ਜਲਦੀ ਨਿਕਲ ਕੇ ਬੈਕ ਟੂ ਨੋਰਮ ਆਮ ਜਨ ਜਨ ਜੀਵਨ ਜਿਹੜਾ ਉਹ ਵੀ ਲੀਤੇ ਆਊਗਾ ਜਲਦੀ ਆਊਗਾ ਤੇ ਮਜ਼ਬੂਤ ਹੋ ਕੇ ਨਿਕਲਾਂਗੇ ਤੇ ਪੰਜਾਬ ਨੂੰ ਮੁੜ ਕੇ ਫਿਰ ਰੰਗਲਾ ਪੰਜਾਬ ਬਣਾਉਂਦੀ ਜਿਹੜੀ ਮਹਿਮਾ ਹੈ ਫਿਰ ਉਹ ਵਿੱਚ ਲੱਗ ਜਾਗੇ ਸਭ ਤੋਂ ਜਿਹੜੀ ਇਹਦੇ ਵਿੱਚ ਇੰਪੋਰਟੈਂਟ ਗੱਲ ਹੈ ਕਿ ਜਿਹੜਾ ਝੋਨਾ ਆਉਣ ਲੱਗ ਗਿਆ ਅਸ 16 ਤਰੀਕ ਤੋਂ ਸਰਕਾਰੀ ਖਰੀਦ ਸ਼ੁਰੂ ਹੋਏਗੀ ਅਸੀਂ ਪਹਿਲੇ ਹੀ ਗੱਲ ਕਰਿਆ ਸੀਗੇ ਸੈਂਟਰ ਨਾਲ ਕਿ ਅਸੀਂ 15 ਦਿਨ ਪਹਿਲਾਂ ਕਰਤਾ ਹਮਦਰ ਦੇ 1 ਅਕਤੂਬਰ ਤੋਂ ਸ਼ੁਰੂ ਹੁੰਦਾ ਸੀ 16 ਸਤੰਬਰ ਕਰਾ ਲਿਆ ਸੀ 15 ਦਿਨ ਕਢਾ ਲਏ ਸੀ ਤੇ ਸਰਕਾਰੀ ਖਰੀਦ ਜਿਹੜੀ ਆ ਉਹ ਸ਼ੁਰੂ ਹੋ ਜੇ ਹਜੇ ਪ੍ਰਾਈਵੇਟ ਚੱਲ ਰਹੀ ਹੈ ਉਦੋਂ ਉਸ ਵੇਲੇ ਵੀ ਸਰ ਪ੍ਰਾਈਵੇਟ ਨਾਲ ਨਾਲ ਹੀ ਚੱਲੂਗੀ ਤੇ ਨਾ ਦੀ ਨਾਲ ਝੋਨਾ ਜਿਹੜਾ ਆਵੇ ਤੇ ਆ ਹੁਣ ਸਰ ਤੁਲ ਜੇ ਕੋਈ ਮੋਇਸਚਰ ਦੀ ਪ੍ਰੋਬਲਮ ਨਾ ਆਵੇ ਛਿੰਗੇ ਦਿਨ ਨੇ ਹੁਣ ਤੱਕ ਧੁੱਪਾਂ ਲੱਗ ਰਹੀਆਂ ਨੇ ਪਰਮਾਤਮਾ ਐਸੀ ਤਰ੍ਹਾਂ ਰੱਖੇ ਤੇ ਤਾਂ ਕਿ 2300 ਪਿੰਡਾਂ ਦਾ ਨੁਕਸਾਨ ਤਾਂ ਹੋ ਗਿਆ ਬਾਕੀ ਜਿਹੜੇ 11000 ਪਿੰਡ ਨੇ ਉਹਨਾਂ ਦੇ ਵਿੱਚ ਜੋ ਝੋਨਾ ਬੜਾ ਇਸ ਵਾਰ ਝਾੜ ਵੀ ਅੱਛਾ ਆ ਰਿਹਾ ਹੈ ਉਹ ਵੇਚਣ ਦੇ ਵਿੱਚ ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ ਦਿੱਕਤ ਨਾ ਬਾਕੀ ਜਿਹੜਾ ਸਰਕਾਰੀ ਤੰਤਰ ਦਾ ਨੁਕਸਾਨ ਹੋਇਆ ਜਿਵੇਂ ਬਿਜਲੀ ਬੋਰਡ ਦੇ ਖੰਭੇ ਨੇ ਤਾਰਾਂ ਨੇ ਗ੍ਰਿਡ ਨੇ ਟਰਾਂਸਫਾਰਮਰ ਨੇ ਕਾਲਜਾਂ ਦੀਆਂ ਬਿਲਡਿੰਗਾਂ ਨੇ ਸਕੂਲਾਂ ਦੀਆਂ ਬਿਲਡਿੰਗਾਂ ਨੇ ਉਹਨਾਂ ਦਾ ਆਲਰੇਡੀ ਕੰਮ ਉਹਨਾਂ ਦਾ ਜਿਹੜਾ ਚੱਲ ਰਿਹਾ ਹੈ ਤੇ ਪਸ਼ੂਆਂ 'ਚ ਜਾਂ ਇਨਸਾਨਾਂ 'ਚ ਬਾਅਦ ਵਿੱਚ ਕੋਈ ਬਿਮਾਰੀ ਨਾ ਫੈਲੇ ਉਹਦੇ ਵਾਸਤੇ वैक्सीनेशन प्रोग्राम ਜਿਹੜਾ ਟੀਕਾਕਰਨ ਕਹਿੰਦੇ ਆ ਜਿਹਨੂੰ ਪਸ਼ੂਆਂ ਦਾ ਸ਼ੁਰੂ ਹੋ ਚੁੱਕਿਆ ਹੈ ਮੈਡੀਕਲ ਕੈਂਪ ਜਿਹੜੇ ਨੇ ਉਹ ਸ਼ੁਰੂ ਹੋ ਚੁੱਕੇ ਨੇ ਡਾਕਟਰਾਂ ਦੀ ਟੀਮਾਂ ਜਿਹੜੀਆਂ ਨੇ ਹਸਪਤਾਲਾਂ ਜਾ ਚੁੱਕੇ ਨੇ ਉਹ ਬੜੇ ਬੜੇ ਹਸਪਤਾਲਾਂ ਦਾ ਡਾਕਟਰ ਨੂੰ ਅਸੀਂ ਲੈ ਕੇ ਜਾ ਰਹੇ ਆ ਪੀਜੀਆਈ ਚੋਂ ਵੀ 40s ਚੋਂ ਵੀ ਡੀਐਮਸੀ ਚੋਂ ਵੀ ਵੱਡੇ ਵੱਡੇ ਜਿਹੜੇ ਮੈਕਸ ਚੋਂ ਵੀ ਵੱਡੇ ਵੱਡੇ ਜਿਹੜੇ ਹਸਪੀਟਲ ਨੇ ਜਲੰਧਰ ਚ ਕਾਫੀ ਬਹੁਤ ਵੱਡੇ ਵੱਡੇ ਹਸਪੀਟਲ ਨੇ ਉਹਨਾਂ ਨੂੰ ਉੱਥੇ ਕੈਂਪ ਕਰਵਾ ਰਹੇ ਆ ਕਿ ਉਹ ਪਿੰਡਾਂ ਜਾ ਕੇ ਦਵਾਈਆਂ ਦੀ ਕੋਈ ਕਮੀ ਨਾ ਹੋਣ ਦਵਾਈਆਂ ਪੰਜਾਬ ਸਰਕਾਰ ਖਰੀਦ ਕੇ ਦੇਊਗੀ ਜਿਹੜੀਆਂ ਦਵਾਈਆਂ ਡਾਕਟਰ ਰეკਮੈਂਡ ਕਰਨਗੇ ਉਹ ਸਾਰੀਆਂ ਦਵਾਈਆਂ ਜਿਹੜੀਆਂ ਨੇ ਟਾਈਮ ਤੇ ਮਿਲਣਗੀਆਂ ਜੇ ਕਿਸੇ ਨੂੰ ਕੋਈ ਸਿਹਤ ਸੰਬੰਧੀ ਕੋਈ ਸਮੱਸਿਆ ਆ ਰਹੀ ਹੈ ਤਾਂ ਕਿਰਪਾ ਕਰਕੇ ਸੰਪਰਕ ਕਰੇ ਲੋਕਲ ਅਧਿਕਾਰੀਆਂ ਨਾਲ ਜਾਂ ਕਿਸੇ ਹੋ ਸਕਦਾ ਕੋਈ ਐਸੀ ਖੰਗ ਹੋਵੇ ਜਿਹੜੀ ਸਾਰੇ ਪਿੰਡ ਨੂੰ ਜਾਂਦੇ ਪਿੰਡ ਨੂੰ ਹੋਗੀ ਇਹ ਸਾਈਨ ਹੁੰਦੇ ਨੇ ਡਿਜ਼ੀਜ਼ ਦੇ ਤਾਂ ਤਾਂ ਕਿ ਉਹਨੂੰ ਉੱਥੇ ਕਾਬੂ ਕਰ ਲਿਆ